ਜਿਹੜੀ ਤੁਸੀਂ ਸਮਾਈ ਦਿੰਦੇ ਹੋ 4000 ਰੁਪਈਆ ਤੇ ਮੁੱਲ ਖਰੀਦਦੇ ਹੋ 10,000 ਰੁਪਏ ਚ। ਹੁਣ ਲੋੜ ਹੈ ਨਹੀਂ, ਇੱਥੇ ਤੁਸੀਂ ਆ ਜਾਓ, 10-10 ਹਜ਼ਾਰ ਵਾਲੇ 2 ਪੀਸ ਕੋਟ ਪੈਂਟ ਸਿਰਫ 2995 ਦਵਾਂਗੇ। ਜੇ ਸਾਡਾ ਕੋਈ ਸ਼ੌਕੀਨ ਭਰਾ ਆ ਜਾਵੇ, ਕਹੇ ਵੀ ਸਾਨੂੰ ਤਰਸੇਮ ਜੱਸਲ ਡਿਜ਼ਾਈਨ ਚਾਹੀਦਾ, ਇਹ ਵੀ ਬਾਜ਼ਾਰ 'ਚ 12 ਤੋਂ 14,000 ਦਾ ਵਿਕਦਾ, ਅਸੀਂ ਇਹ ਵੀ 2995 ਤੁਹਾਨੂੰ ਦੇ ਦਿਆਂਗੇ। ਜਿਹੜਾ ਕੋਈ 3 ਪੀਸ ਕੋਟ ਪੈਂਟ ਲੈਣਾ ਚਾਹੁੰਦਾ, ਨਾਲ ਬਾਸਕਟ ਬਣਾਉਣੀ ਚਾਹੁੰਦਾ, ਇਹ ਬਾਜ਼ਾਰ ਦਾ ਰੇਟ 15,000, ਸਾਡੇ ਕੋਲ ਆ ਜਾਓ, 3760 ਦੇ ਵਿੱਚ 3 ਪੀਸ ਕੋਟ ਪੈਂਟ ਬਣਾ ਕੇ ਤਿਆਰ ਕਰਕੇ ਦੇ ਦਿਆਂਗੇ। 2200, 2400, 2500 ਰੁਪਈਆ ਕੁੜਤੇ ਪਜਾਮੇ ਦੇ ਖਰਚਣ ਦੀ ਲੋੜ ਨਹੀਂ। ਇੱਥੇ 22-2200 ਵਾਲੇ ਕੁੜਤੇ ਪਜਾਮੇ ਵੀ ਹੁਣ ਸਿਰਫ 895 ਦੇ ਵਿੱਚ ਕਰਤੇ ਆ। ਜੇ ਸ਼ਹਿਰ ਦੇ ਵਿੱਚ ਜਾ ਕੇ ਪਤਾ ਕਰੋ ਕਿਸੇ ਛੋਟੀ ਵੱਡੀ ਦੁਕਾਨ ਤੇ 15,000 ਰੁਪਏ ਤੋਂ ਘੱਟ ਕਿਸੇ ਨੇ ਸ਼ੇਰਵਾਨੀ ਤੁਹਾਨੂੰ ਤਿਆਰ ਕਰਕੇ ਨਹੀਂ ਦੇਣੀ। ਸਾਡੇ ਕੋਲ ਆ ਜਾਓ, 15,000 ਵਾਲੀ ਸ਼ੇਰਵਾਨੀ ਸਿਲਾਈ ਕਰਕੇ ਤੁਹਾਡੇ ਸਾਈਜ਼ ਦੀ ਸਿਰਫ 6500 ਰੁਪਏ 'ਚ ਦੇਵਾਂਗੇ। ਬਾਸਕਟ ਦੇ ਵਿੱਚ ਤੁਸੀਂ ਚੈੱਕ ਕਰ ਲਓ, ਸੋਹਣੇ ਸੋਹਣੇ ਡਿਜ਼ਾਈਨ, ਵਧੀਆ ਵਧੀਆ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ।
ਆਹ ਚੈੱਕ ਕਰੋ, ਪੇਪਰ ਕਾਟਨ, ਗੀਜ਼ਾ ਕਾਟਨ, ਲੇਲਣ। ਦੇਖੋ, 350 ਤੋਂ ਪਲੱਸ ਦੀਆਂ ਵੈਰਾਈਟੀਆਂ ਸਾਡੇ ਕੋਲ ਵਾਈਟ ਕੁੜਤੇ ਪਜਾਮੇ 'ਚ ਆ।
ਸ਼ੇਰਵਾਨੀਆਂ ਦੇ ਵਿੱਚ ਵੀ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ। ਤੁਸੀਂ ਹਸਬੰਡ ਵਾਈਫ ਦੇ ਨਾਲ ਮੈਚ ਕਰਕੇ ਸ਼ੇਰਵਾਨੀਆਂ ਬਣਾਉਣੀਆਂ, ਉਹ ਵੀ ਬਣਾ ਲਓ। ਤੁਸੀਂ ਆਪਣੇ ਲਈ ਪਾਰਟੀ ਬਣਾਉਣੀ ਆ, ਉਹ ਵੀ ਬਣਾ ਲਓ।
ਸ਼ਰਟਾਂ ਦੇ ਵਿੱਚ ਸਾਡੇ ਕੋਲ ਚੈੱਕ ਸ਼ਰਟਾਂ, ਲਾਈਨਿੰਗ ਸ਼ਰਟਾਂ, ਪ੍ਰਿੰਟਡ ਸ਼ਰਟਾਂ, ਸਾਡੇ ਕੋਲ 350 ਤੋਂ ਲੈ ਕੇ 2000 ਰੁਪਏ ਤੱਕ ਦੀ ਸ਼ਰਟ ਆ।
ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ, ਰੰਗ ਫੇਟ ਹੋ ਜਵੇ ਫੁੱਲ ਗਾਰੰਟੀ ਆ। ਲਓ ਵੀ ਭਾਵੇਂ ਤੁਸੀਂ ਪਿੰਡਾਂ ਦੇ ਮੁੰਡੇ ਹੋ, ਭਾਵੇਂ ਸ਼ਹਿਰਾਂ ਦੇ ਮੁੰਡੇ ਹੋ, ਹੁਣ ਵਿਆਹਾਂ ਸ਼ਾਦੀਆਂ ਦੇ ਵਿੱਚ ਨਿਕਲੂ ਤੁਹਾਡੀ ਫੁੱਲ ਟੌਰ। ਜਿਹੜੀਆਂ ਬਾਜ਼ਾਰਾਂ 'ਚ ਹੁੰਦੀਆਂ ਸੀ ਲੁੱਟਾਂ, Matu Shree Dastar ਨੇ ਕਰਤੀਆਂ ਬਿਲਕੁਲ ਖਤਮ। ਹੁਣ ਤੁਹਾਨੂੰ ਬਾਜ਼ਾਰ 'ਚ ਆ ਕੇ 10-10 ਹਜ਼ਾਰ ਰੁਪਈਆ ਕੋਟ ਪੈਂਟ ਤੇ ਖਰਚਣ ਦੀ ਨਹੀਂ ਲੋੜ। ਜਿਹੜੀ ਤੁਸੀਂ ਸਮਾਈ ਦਿੰਦੇ ਹੋ 4000 ਰੁਪਈਆ ਤੇ ਮੁੱਲ ਖਰੀਦਦੇ ਹੋ 10,000 ਰੁਪਏ 'ਚ। ਹੁਣ ਲੋੜ ਹੈ ਨਹੀਂ, ਇੱਥੇ ਤੁਸੀਂ ਆ ਜਾਓ, 10-10 ਹਜ਼ਾਰ ਵਾਲੇ 2 ਪੀਸ ਕੋਟ ਪੈਂਟ ਸਿਰਫ 2995 ਦਵਾਂਗੇ। ਇੱਥੇ ਇਦਾਂ ਦੀ ਕੋਈ ਲੁੱਟ ਨਹੀਂ ਬਈ ਤੁਸੀਂ ਜੇ ਇਦਾਂ ਦਾ ਡਿਜ਼ਾਈਨ ਬਣਾਉਣਾ ਸੀ ਤੁਹਾਡੇ ਤੋਂ ਲਵਾਂਗੇ 10,000, ਇਹਦਾ ਲਵਾਂਗੇ 12,000, ਬਿਲਕੁਲ ਨਹੀਂ। ਇਹ ਵੀ 2995 'ਚ, ਚਾਹੇ ਤੁਸੀਂ ਸ਼ਹਿਰੀ ਸਟਾਈਲ ਲੈ ਲਓ, ਇਹ ਵੀ 2995 ਦਵਾਂਗੇ। ਜੇ ਸਾਡਾ ਕੋਈ ਸ਼ੌਕੀਨ ਭਰਾ ਆ ਜਾਵੇ, ਕਹੇ ਵੀ ਸਾਨੂੰ ਤਰਸੇਮ ਜੱਸਲ ਡਿਜ਼ਾਈਨ ਚਾਹੀਦਾ, ਇਹ ਵੀ ਬਾਜ਼ਾਰ 'ਚ 12 ਤੋਂ 14,000 ਦਾ ਵਿਕਦਾ, ਅਸੀਂ ਇਹ ਵੀ 2995 ਤੁਹਾਨੂੰ ਦੇ ਦਿਆਂਗੇ। ਜਿਹੜਾ ਕੋਈ 3 ਪੀਸ ਕੋਟ ਪੈਂਟ ਲੈਣਾ ਚਾਹੁੰਦਾ, ਨਾਲ ਬਾਸਕਟ ਬਣਾਉਣੀ ਚਾਹੁੰਦਾ, ਇਹ ਬਾਜ਼ਾਰ ਦਾ ਰੇਟ 15,000, ਸਾਡੇ ਕੋਲ ਆ ਜਾਓ, 3760 ਦੇ ਵਿੱਚ 3 ਪੀਸ ਕੋਟ ਪੈਂਟ ਬਣਾ ਕੇ ਤਿਆਰ ਕਰਕੇ ਦੇ ਦਿਆਂਗੇ। 2200, 2400, 2500 ਰੁਪਈਆ ਕੁੜਤੇ ਪਜਾਮੇ ਦੇ ਖਰਚਣ ਦੀ ਲੋੜ ਨਹੀਂ। ਇੱਥੇ 22-2200 ਵਾਲੇ ਕੁੜਤੇ ਪਜਾਮੇ ਵੀ ਹੁਣ ਸਿਰਫ 895 ਦੇ ਵਿੱਚ ਕਰਤੇ ਆ। ਜੇ ਸ਼ਹਿਰ ਦੇ ਵਿੱਚ ਜਾ ਕੇ ਪਤਾ ਕਰੋ ਕਿਸੇ ਛੋਟੀ ਵੱਡੀ ਦੁਕਾਨ ਤੇ 15,000 ਰੁਪਏ ਤੋਂ ਘੱਟ ਕਿਸੇ ਨੇ ਸ਼ੇਰਵਾਨੀ ਤੁਹਾਨੂੰ ਤਿਆਰ ਕਰਕੇ ਨਹੀਂ ਦੇਣੀ। ਸਾਡੇ ਕੋਲ ਆ ਜਾਓ, 15,000 ਵਾਲੀ ਸ਼ੇਰਵਾਨੀ ਸਿਲਾਈ ਕਰਕੇ ਤੁਹਾਡੇ ਸਾਈਜ਼ ਦੀ ਸਿਰਫ 6500 ਰੁਪਏ 'ਚ ਦੇਵਾਂਗੇ। ਜੇ ਕੋਈ ਸ਼ੌਕੀਨ ਬੰਦਾ ਕਹਿੰਦਾ ਮੈਨੂੰ ਥੋੜਾ ਹਟ ਕੇ ਕੁੜਤਾ ਪਜਾਮਾ ਚਾਹੀਦਾ, ਲਗਜ਼ਰੀ ਚਾਹੀਦਾ, ਕੋਈ 5000, 7000, 8000, ਸਾਡੇ ਕੋਲ ਲਗਜ਼ਰੀ ਕੁੜਤੇ ਪਜਾਮੇ ਵੀ ਹੈਗੇ ਆ। ਕੁੜਤੇ ਪਜਾਮੇ ਦੇ ਪਾਉਣ ਲਈ ਟੌਪ ਦੇ ਨਵੀਆਂ ਨਵੀਆਂ ਡਿਜ਼ਾਈਨਰ ਬਾਸਕਟਾਂ ਵੀ ਹੈਗੀਆਂ। ਬਾਸਕਟ ਦੇ ਵਿੱਚ ਤੁਸੀਂ ਚੈੱਕ ਕਰ ਲਓ, ਸੋਹਣੇ ਸੋਹਣੇ ਡਿਜ਼ਾਈਨ, ਵਧੀਆ ਵਧੀਆ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਆਫਰ ਬਹੁਤ ਸੀਮਤ ਸਮੇਂ ਲਈ ਆ। ਬਾਈ ਜੀ, ਚੈਲੰਜ ਵਾਲੀ ਗੱਲ ਪਤਾ ਕੀ ਆ?
ਜੀ
ਬਾਜ਼ਾਰ 'ਚ 4000 ਰੁਪਈਆ ਸਿਲਾਈ ਚੱਲਦੀ ਆ, ਤੁਸੀਂ ਕਹਿੰਦੇ ਹੋ 2995 'ਚ 2 ਪੀਸ ਕੋਟ ਪੈਂਟ ਸਿਲਾਈ ਕਰਕੇ ਤਿਆਰ ਕਰਕੇ ਦਵਾਂਗੇ, 3 ਪੀਸ ਕੋਟ ਪੈਂਟ 3760 ਦਵਾਂਗੇ।
ਬਿਲਕੁਲ ਚੱਲਦੀ ਹੈ, ਦਵਾਂਗੇ ਜੀ।
ਇਹ ਪੋਸੀਬਲ ਕਿੱਦਾਂ ਆ?
ਦੇਖੋ ਜੀ, ਪੋਸੀਬਲ ਹੈਗਾ ਜੇ ਤੁਸੀਂ ਆਮ ਲੋਕਾਂ ਦੇ ਫਾਇਦੇ ਕਰਨੇ ਆ, ਪੋਸੀਬਲ ਹੈਗਾ। Matu Shree Dastar 1970 ਤੋਂ ਆ ਬ੍ਰਾਂਡ ਸਾਡਾ, ਕੱਪੜਾ ਸਾਡਾ, ਸਟਿਚਿੰਗ ਵਾਲੇ ਮਾਸਟਰ ਸਾਡੇ, ਕੱਪੜੇ ਦੀ ਕੁਆਲਿਟੀ ਮੂੰਹੋਂ ਬੋਲਦੀ ਆ। ਔਰ 2995 3760 ਚ ਇੱਕ ਦੋ ਰੰਗ ਨਹੀਂ, ਰੰਗ ਚੈੱਕ ਕਰੋ, ਚਾਹੇ ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਬਣਾ ਲਓ। ਸਾਡੇ ਕੋਲ ਕੁਆਲਿਟੀ ਟੌਪ ਦੀ, ਟੇਲਰ ਟੌਪ ਦੇ, ਪੋਸੀਬਲ ਕਿਉਂ ਨਹੀਂ ਹੈਗਾ? ਜੇ ਤੁਸੀਂ ਠਾਣ ਲਓ ਵੀ ਆਮ ਲੋਕਾਂ ਦੇ ਫਾਇਦੇ ਕਰਨੇ ਆ ਤੇ ਪੋਸੀਬਲ ਹੈਗਾ।
ਦੇਖੋ, ਸ਼ੇਰਵਾਨੀਆਂ ਦੇ ਵਿੱਚ ਵੀ ਦੇਖੋ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈਗੇ ਆ। ਤੁਸੀਂ ਹਸਬੰਡ ਵਾਈਫ ਦੇ ਨਾਲ ਮੈਚ ਕਰਕੇ ਸ਼ੇਰਵਾਨੀਆਂ ਬਣਾਉਣੀਆਂ, ਉਹ ਵੀ ਬਣਾ ਲਓ। ਤੁਸੀਂ ਆਪਣੇ ਲਈ ਪਾਰਟੀ ਬਣਾਉਣੀ ਆ, ਉਹ ਵੀ ਬਣਾ ਲਓ। ਤੁਸੀਂ ਫਾਦਰ ਐਂਡ ਸਨ ਨੇ ਬਣਾਉਣੀਆਂ, ਉਹ ਵੀ ਬਣਾ ਲਓ। ਮਤਲਬ ਸ਼ੇਰਵਾਨੀਆਂ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਹੈਗੇ ਆ। ਇਹਦਾ ਵੀ ਬਹੁਤ ਵੱਡਾ ਫਰਕ ਆ। ਬਾਜ਼ਾਰ 'ਚ 15,000 ਰੁਪਏ 'ਚ ਵਿਕਣ ਵਾਲੀ ਸ਼ੇਰਵਾਨੀ ਇੱਥੋਂ ਸਿਰਫ 6500 ਰੁਪਏ 'ਚ ਲੈ ਜਾਓ। ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ।
ਸਾਡੇ ਕੋਲ ਚੈੱਕ ਸ਼ਰਟਾਂ, ਲਾਈਨਿੰਗ ਸ਼ਰਟਾਂ, ਪ੍ਰਿੰਟਡ ਸ਼ਰਟਾਂ, ਸਾਡੇ ਕੋਲ 350 ਤੋਂ ਲੈ ਕੇ 2000 ਰੁਪਏ ਤੱਕ ਦੀ ਸ਼ਰਟ ਆ, ਕੁਆਲਿਟੀ ਏ ਕਲਾਸ। ਹੁਣ ਗੱਲ ਕੁੜਤੇ ਪਜਾਮੇ ਦੀ ਕਰਦੇ ਆ। ਕੁੜਤਾ ਪਜਾਮਾ ਸਟਿਚਿੰਗ ਕਰਕੇ 895 ਦਾ ਚੈਲੰਜ ਕਰਕੇ ਕਹਿੰਦੇ ਆ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਦਿੰਨੇ ਆ, 700 ਰੁਪਏ ਦਾ ਕੱਪੜਾ ਉਹ ਵਿੱਚ ਪਾ ਕੇ ਦਿੰਨੇ ਆ, 195 ਰੁਪਏ ਸਵਾਈ ਤੇ ਲੈਂਦੇ ਆ, ਮਤਲਬ ਕਿ 895 ਦੇ ਸਟਿਚ ਕਰਕੇ। ਵਾਈਟ ਦੀ ਗੱਲ ਕਰ ਲਓ, ਵਾਈਟ 895 ਵਾਲਾ ਹੈਗਾ ਸਾਡੇ ਕੋਲ 1200, 1500, 1700, 1800, 2000, 3000, 25,000, 4000, 5000 ਤੱਕ ਵੀ ਸਾਡੇ ਕੁੜਤੇ ਪਜਾਮੇ ਹੈਗੇ ਆ ਸਾਡੇ ਕੋਲ।
ਦੇਖੋ ਜੀ, ਪੱਗਾਂ ਬੰਨਣ ਵਾਲੇ ਸ਼ੌਕੀਨ ਮੁੰਡਿਆਂ ਨੂੰ ਵੀ ਖੁਸ਼ ਕਰ ਦਿਆਂਗੇ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਾਵੇ, ਫੁੱਲ ਗਾਰੰਟੀ ਆ। 3 ਮਹੀਨੇ 'ਚ ਬਦਲ ਕੇ ਨਵੀਂ ਦੇ ਦਿਆਂਗੇ। ਰੰਗ ਲਾਈਟ ਲੈ ਲਓ, ਡਾਰਕ ਲਓ, ਜਿਹੜਾ ਤੁਸੀਂ ਲੈ ਕੇ ਜਾਣਾ ਲੈ ਜਾਓ। ਪੱਗਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਲੈ ਕੇ ਜਾਣੀਆਂ, ਟਾਈਆਂ ਲੈ ਕੇ ਜਾ ਸਕਦੇ ਆ। ਖਾਸ ਤੌਰ ਤੇ ਪੰਜਾਬ ਪੁਲਿਸ ਦੀ ਯੂਨੀਫਾਰਮ ਤੁਸੀਂ ਦੇਖੋ, ਖਾਕੀ ਰੰਗ ਦੇ ਵਿੱਚ ਕਾਫੀ ਸ਼ੇਡ ਹੈਗੇ ਆ। ਤੁਹਾਡੀ ਜਿੱਦਾਂ ਦੀ ਪੋਸਟ ਆ, ਚਾਹੇ ASI ਹੋ, SHO, SP, SSP, ਭਾਵੇਂ DGP Punjab ਹੋ, ਤੁਹਾਡੀ ਯੂਨੀਫਾਰਮ ਦੇ ਅਕੋਰਡਿੰਗ ਤੁਹਾਨੂੰ ਮੈਚ ਕਰਕੇ ਖਾਕੀ ਰੰਗ ਦੇ ਵਿੱਚ ਵੀ ਆਪਾਂ ਜੀ ਦਸਤਾਰ ਦੇ ਦਿਆਂਗੇ। ਆਹ ਤੁਸੀਂ ਚੈੱਕ ਕਰ ਲਓ ਮਿਲਟਰੀ ਸ਼ੇਡ, ਜਿਹੜੇ ਸਾਡੇ ਵੀਰ ਮਿਲਟਰੀ ਦੇ ਵਿੱਚ ਹੈਗੇ ਆ, ਉਹਨਾਂ ਦੇ ਲਈ ਵੀ ਯੂਨੀਫਾਰਮ ਦੇ ਵਿੱਚ ਮੈਚ ਕਰਕੇ ਸਾਡੇ ਕੋਲ ਦਸਤਾਰਾਂ ਹੈਗੀਆਂ।
ਦੇਖੋ ਜੀ, ਦੇਰੀ ਨਾ ਕਰੋ, ਆਜੋ, ਆਫਰਾਂ ਬਹੁਤ ਹੀ ਸੀਮਤ ਸਮੇਂ ਲਈ ਹੈ। ਸਟਿਚਿੰਗ ਦੇ ਲਈ ਨਹੀਂ ਤੇ ਲਾਈਨਾਂ ਬਹੁਤ ਲੰਬੀਆਂ ਲੱਗ ਜਾਣੀਆਂ। ਹੁਣ ਤੁਸੀਂ ਟਾਈਮ ਵੇਸਟ ਨਾ ਕਰੋ, ਤੁਸੀਂ ਆਜੋ Matu Shree Dastar Putlighar Chowk ਤੇ, ਜਿੱਥੇ ਹਰ ਇੱਕ ਪੱਖੋਂ Matu Shree Dastar ਨੇ ਤੁਹਾਡੇ ਫਾਇਦੇ ਕਰਨੇ ਆ।
ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣਕਾਰੀ ਲੈਣੀ ਹੈ ਤੇ ਇੱਥੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Putlighar Chowk, Shri Amritsar Sahib.